ਹਿਰਦੈ ਜਿਨ ਕੈ ਕਪਟ ਵਸੈ, ਬਾਹਰੋਂ ਸੰਤ ਕਹਾਏ। ਆ ਪੰਕਤੀ ਸੌਖੀ ਹੈ ਨਾ, ਸਾਰਿਆਂ ਨੂੰ ਸਮਝ ਆ ਗਈ। ਹਿਰਦੈ ਜਿਨ ਕੈ, ਬੋਲੋ ਜੀ, ਹਿਰਦੈ ਜਿਨ ਕੈ ਕਪਟ ਵਸੈ, ਜਿਨ੍ਹਾਂ ਦੇ ਹਿਰਦੇ ਵਿੱਚ ਕਪਟ ਵਸਦਾ ਏ, ਬਾਹਰੋਂ ਸੰਤ ਕਹਾਏ। ਜਿਨ੍ਹਾਂ ਦੇ ਹਿਰਦੇ ਅੰਦਰ ਕਪਟ ਹੁੰਦਾ ਹੈ ਨਾ, ਬਾਹਰੋਂ ਦੀ ਗੁਰੂ ਪਾਤਸ਼ਾਹ ਕਹਿੰਦੇ ਉਹੀ ਬੰਦਾ ਆਪਣੇ ਆਪ ਨੂੰ ਸੰਤ ਡਿਕਲੇਅਰ ਕਰਦਾ ਹੈ ਕਿ ਮੈਂ ਸੰਤ ਹਾਂ। ਉਹਦੇ ਨਾਮ ਨਾਲ ਲੱਗਾ ਹੋਏਗਾ, ਇਸ਼ਤਿਹਾਰ ਉੱਤੇ ਲਿਖਿਆ ਹੋਏਗਾ, ਗੱਡੀ ਉੱਤੇ ਲਿਖਿਆ ਹੋਏਗਾ, ਡੇਰੇ ਉੱਤੇ ਲਿਖਿਆ ਹੋਏਗਾ, ਸਾਰੀ ਜਗ੍ਹਾ ਉੱਤੇ ਉਹ ਦੱਸਦਾ ਹੈ ਵੀ ਮੈਂ ਹੈਗਾ ਵਾਂ। ਹੁਣ ਗੁਰੂ ਅਮਰਦਾਸ ਜੀ ਕਹਿੰਦੇ ਅੰਦਾਜ਼ਾ ਲਾ ਲਿਓ ਵੀ ਜਿਹੜਾ ਆਪਣੇ ਆਪ ਨੂੰ ਆਖਦਾ ਹੈ ਨਾ, ਉਹਦੇ ਅੰਦਰ ਕੀ ਹੈ? ਹਿਰਦੈ ਜਿਨ ਕੈ ਕਪਟ ਵਸੈ। ਕਪਟ ਦਾ ਮਤਲਬ ਤੇ ਆਪਾਂ ਸਮਝਦੇ ਹਾਂ ਨਾ, ਧੋਖਾ, ਫਰੇਬ, ਠੱਗੀ, ਕੁਝ ਵੀ ਕਹਿ ਲਓ। ਵੀ ਜਿਨ੍ਹਾਂ ਦੇ ਅੰਦਰ ਕਪਟ ਹੈ ਨਾ, ਬਾਹਰੋਂ ਦੀ ਸੰਤ ਆਪਣੇ ਆਪ ਨੂੰ ਉਹੀ ਆਖੇਗਾ। ਜਿਨ੍ਹਾਂ ਦੇ ਅੰਦਰ ਕਪਟ ਨਹੀਂ ਨਾ ਹੈਗਾ, ਉਹ ਆਪਣੇ ਆਪ ਨੂੰ ਸੰਤ ਨਹੀਂ ਆਖਦੇ। ਉਹ ਨਹੀਂ ਕਹਿੰਦੇ। ਕਦੀ ਆਖਿਆ ਬਾਬਾ ਅਜੀਤ ਸਿੰਘ ਨੇ? ਬਾਬਾ ਅਜੀਤ ਸਿੰਘ ਦਾ ਨਾਮ ਨਾ ਸੁਣਿਆ ਤੁਸੀਂ ਕਿਤੇ? ਇਹ ਸੰਤ ਅਜੀਤ ਸਿੰਘ ਹੋਇਆ ਹੋਵੇ ਜਾਂ ਸੰਤ ਜੋਰਾਵਰ ਸਿੰਘ, ਸੰਤ ਫਤਿਹ ਸਿੰਘ? ਨਹੀਂ, ਬਿਲਕੁਲ ਵੀ ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਇੱਥੇ ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ। ਹੁਣ ਜਾਂ ਦੋ ਹੀ ਲਫ਼ਜ਼ ਨੇ, ਭਾਈ ਜਾਂ ਬਾਬਾ, ਆਹ ਦੋ ਲਫ਼ਜ਼ ਨੇ, ਹੋਰ ਕੋਈ ਲਫ਼ਜ਼ ਨਹੀਂ ਮਿਲਦਾ, ਹੋਰ ਕੋਈ ਲਫ਼ਜ਼ ਨਹੀਂ ਮਿਲਦਾ। ਪਰ ਹੁਣ ਸਾਜ਼ਿਸ਼ ਜਿਹੜੀ ਹੈ ਨਾ, ਉਹ ਇੱਕ ਤਿਆਰ ਕੀਤੀ ਜਾ ਰਹੀ ਬੜੇ ਤਿਆਰੀ ਦੇ ਨਾਲ। ਤੁਸੀਂ ਵੇਖੋ, ਦੋ ਸਿੱਖਾਂ ਦਾ ਨਾਮ, ਬਾਬਾ ਬੁੱਢਾ ਜੀ ਦਾ ਤੇ ਬਾਬਾ ਦੀਪ ਸਿੰਘ ਜੀ ਦਾ, ਇਹਨਾਂ ਦੋਨਾਂ ਦੇ ਨਾਮ ਦੇ ਨਾਲ ਨਾ ਹੁਣ ਜਿਹੜੇ ਲੋਕ ਆਪਣੇ ਨਾਮ ਨਾਲ ਬ੍ਰਹਮ ਗਿਆਨੀ ਲਾਉਣਾ ਚਾਹੁੰਦੇ ਨੇ ਨਾ, ਉਹਨਾਂ ਨੇ ਇੱਕ ਚਾਲ ਖੇਡੀ ਹੈ। ਤੁਸੀਂ ਵੇਖ ਲਓ ਸਾਡੇ ਸਮਾਜ ਦੇ ਵਿੱਚ ਕੀ ਹਿਸਾਬ ਹੈ, ਜਿਹੜਾ ਪੁਜਾਰੀ ਸੀ ਨਾ, ਪੁਜਾਰੀ ਬ੍ਰਾਹਮਣ, ਜੇ ਉਹਨੇ ਸ਼ਰਾਬ ਆਪ ਪੀਣੀ ਸੀ ਨਾ, ਤੇ ਉਹਨੇ ਇਹ ਗੱਲ ਆਖੀ ਕਿ ਦੇਵੀ ਦੇਵਤੇ ਸ਼ਰਾਬ ਮੰਗਦੇ ਨੇ। ਪੀਣੀ ਉਹਨੇ ਆਪ ਸੀਗੀ, ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਧਾਰਮਿਕ ਸਥਾਨ ਦੇ ਉੱਤੇ ਸ਼ਰਾਬ ਚੜ੍ਹੀ ਤੇ ਪੀਤੀ ਪੁਜਾਰੀ ਨੇ ਆਪ। ਦੂਜੇ ਨੰਬਰ ਉੱਤੇ ਉਹਨੇ ਆਖਿਆ, ਪੁਜਾਰੀ ਨੇ ਆਖਿਆ ਜੀ ਭਗਵਾਨ ਨੂੰ ਦੇਵਦਾਸੀਆਂ ਚਾਹੀਦੀਆਂ ਨੇ। ਆਹ ਦੇਵਦਾਸੀ ਪ੍ਰਥਾ ਚੱਲਦੀ ਰਹੀ, ਅੱਜ ਵੀ ਕਈ ਥਾਵਾਂ ਉੱਤੇ ਚੱਲਦੀ ਹੈ। ਉਹਨੇ ਆਖਿਆ ਭਗਵਾਨ ਨੂੰ ਦੇਵਦਾਸੀਆਂ ਚਾਹੀਦੀਆਂ ਨੇ। ਹੁਣ ਦੇਵਦਾਸੀਆਂ ਅਸਲ ਵਿੱਚ ਉਹਦੇ ਭਗਵਾਨ ਨੂੰ ਨਹੀਂ, ਉਹਨੂੰ ਚਾਹੀਦੀਆਂ ਸੀਗੀਆਂ। ਮੰਦ ਕਰਮ ਉਸਨੇ ਕਰਨੇ ਸੀਗੇ, ਪਰ ਉਹਨੇ ਆਪਣੇ ਭਗਵਾਨ ਦਾ ਨਾਮ ਲਾ ਕੇ ਆਪ ਇਹ ਸਾਰਾ ਕੁਝ ਕੀਤਾ। ਹੁਣ ਇਸੇ ਤਰ੍ਹਾਂ ਜਿਨ੍ਹਾਂ ਨੇ ਆਪਣਾ ਕੁਝ ਸਵਾਰਨਾ ਹੁੰਦਾ ਹੈ ਨਾ, ਉਹ ਨਾਮ ਉਹਨਾਂ ਦਾ ਅੱਗੇ ਰੱਖਦੇ ਨੇ ਜਿਨ੍ਹਾਂ ਨੂੰ ਲੋਕ ਮੰਨਦੇ ਹੋਣ। ਬਾਬਾ ਦੀਪ ਸਿੰਘ ਨੂੰ ਕੌਣ ਨਹੀਂ ਜਾਣਦਾ, ਬਾਬਾ ਬੁੱਢਾ ਜੀ ਨੂੰ ਕੌਣ ਨਹੀਂ ਜਾਣਦਾ। ਹੁਣ ਜਿਨ੍ਹਾਂ ਲੋਕਾਂ ਨੇ ਆਪਣੇ ਨਾਮ ਨਾਲ ਬ੍ਰਹਮ ਗਿਆਨੀ ਫਿੱਟ ਕਰਨਾ ਇਹਨਾਂ ਤੇ ਪੱਕਾ ਕਰਕੇ ਲਾਉਣਾ ਹੈ, ਉਹਨਾਂ ਨੇ ਇੱਕ ਤਿਆਰੀ ਕੀਤੀ ਹੈ। ਹੁਣ ਜਦੋਂ ਕਿਤੇ ਇਸ਼ਤਿਹਾਰ ਛਪਦੇ ਨੇ ਨਾ, ਤੁਸੀਂ ਵੇਖਿਓ ਇਸ਼ਤਿਹਾਰ ਉੱਤੇ ਪਹਿਲਾਂ, ਅੱਜ ਤੋਂ ਕੁਝ 10-15 ਸਾਲ ਪਹਿਲਾਂ ਇਕੱਲਾ ਬਾਬਾ ਬੁੱਢਾ ਜੀ ਲਿਖਿਆ ਹੁੰਦਾ ਸੀਗਾ। ਹੁਣ ਉਹਨਾਂ ਨੇ ਲਿਖਣਾ ਸ਼ੁਰੂ ਕਰ ਦਿੱਤਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ।
ਉਹਨਾਂ ਨੇ ਲਿਖਣਾ ਸ਼ੁਰੂ ਕੀਤਾ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ। ਕਿਉਂ ਲਿਖ ਰਹੇ ਨੇ? ਕਿਉਂਕਿ ਹੁਣ ਤੋਂ ਉਹ ਸ਼ੁਰੂ ਕਰਨਗੇ, ਆਉਣ ਵਾਲੇ 50 ਸਾਲਾਂ ਤੱਕ, ਆਉਣ ਵਾਲੇ ਹੋਰ ਅੱਗੇ ਜਿਹੜੇ ਸਾਲ ਆਉਣੇ, ਭਾਵੇਂ 20, 30, 50 ਸਾਲਾਂ ਤੱਕ ਉਹ ਨਾਮ ਪੱਕਦਾ ਜਾਏਗਾ, ਬ੍ਰਹਮ ਗਿਆਨੀ ਫਿੱਟ ਹੁੰਦਾ ਜਾਏਗਾ। ਜਿੱਦਾਂ ਜਿੱਦਾਂ ਨਵੀਆਂ ਪੀੜ੍ਹੀਆਂ ਅੱਗੇ ਆਉਣਗੀਆਂ, ਨਵੇਂ ਆਉਣਗੇ ਅੱਗੇ, ਉਹ ਕਹਿਣਗੇ ਵੀ ਅਸੀਂ ਤੇ ਜਦੋਂ ਤੋਂ ਪੜ੍ਹ ਰਹੇ ਹਾਂ ਉਦੋਂ ਤੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਪੜ੍ਹ ਰਹੇ ਹਾਂ। ਜੇ ਫਲਾਣੇ ਕਿਸੇ ਅੱਜ ਵਾਲੇ ਬਾਬੇ ਨੇ ਆਪਣੇ ਨਾਮ ਨਾਲ ਬ੍ਰਹਮ ਗਿਆਨੀ ਲਾ ਲਿਆ ਤੇ ਕੀ ਮਾੜੀ ਗੱਲ ਹੈ ਇਹਦੇ ਵਿੱਚ? ਇੱਕ ਪਲੈਨਿੰਗ ਹੈ ਹੁਣ ਵੀ ਉਹਨਾਂ ਦੇ ਨਾਮ ਦੇ ਨਾਲ ਵੀ ਹੁਣ ਲਾਓ ਨਾਮ। ਪਰ ਤੁਸੀਂ ਸਾਰੇ ਜਾਣਦੇ ਹੋ, ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਵੇਖੀਏ, ਕਿਸੇ ਵੀ ਗੁਰਸਿੱਖ ਦੇ ਨਾਲ ਕਦੀ ਵੀ ਸੰਤ ਤੇ ਬ੍ਰਹਮ ਗਿਆਨੀ ਲਫ਼ਜ਼ ਨਹੀਂ ਹੈਗਾ, ਪਰ ਹੁਣ ਫਿੱਟ ਕੀਤੇ ਜਾ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਆਪਣੀਆਂ ਦੁਕਾਨਦਾਰੀਆਂ ਤੋਰਨੀਆਂ ਨੇ। ਪਰ ਜਦੋਂ ਬਾਬਾ ਕਬੀਰ ਜੀ ਨੂੰ ਮੈਂ ਪੁੱਛਦਾ, ਬਾਬਾ ਕਬੀਰ ਜੀ ਕਹਿੰਦੇ ਮਤਾਂ ਕਿਤੇ ਸੰਤ ਤੇ ਇਹਨਾਂ ਨੂੰ ਬ੍ਰਹਮ ਗਿਆਨੀ ਆਖ ਦਿਓ, ਇਹ ਤਾਂ banaras de thhag ਨੇ। ਉਹਨਾਂ ਨੇ ਆਖਿਆ ਗੱਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨੇ ਬਗ, ਓਏ ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੱਗ। ਉਹ banaras de thhag ਨੇ, ਕਹਿੰਦੇ ਇਹਨਾਂ ਨੂੰ ਕਿਤੇ ਵਾਕਈ ਕਿਤੇ ਸੰਤ ਨਾ ਆਖ ਲਿਓ। ਹੁਣ ਇੱਥੇ ਗੱਲ ਕਲੀਅਰ ਕਰ ਦਿੱਤੀ, ਹਿਰਦੈ ਜਿਨ ਕੈ ਕਪਟ ਵਸੈ ਬਾਹਰੋਂ ਸੰਤ ਕਹਾਏ। ਮੈਨੂੰ ਇੱਕ ਵਿਚਾਰ ਬੜੀ ਪਿਆਰੀ ਹੈ, ਕਿਸੇ ਵਿਦਵਾਨ ਨੇ ਲਿਖੀ, ਮੈਨੂੰ ਚੇਤੇ ਆ ਗਈ, ਮੈਂ ਸਾਂਝੀ ਕਰਾਂ। ਕਹਿੰਦੇ ਜੀ ਇੱਕ ਬੱਚਾ ਸੀਗਾ, ਉਹ ਬੱਚੇ ਸਕੂਲ ਵਿੱਚ ਜਾਂਦੇ ਨੇ, ਜਦੋਂ ਬੱਚਿਆਂ ਨੂੰ ਨਿੱਤ ਪੜ੍ਹਾਇਆ ਜਾਂਦਾ ਛੋਟੀਆਂ ਕਲਾਸਾਂ ਦੇ ਵਿੱਚ, A for apple, B for ball, C for cat। ਹੁਣ ਬੱਚਿਆਂ ਨੂੰ ਨਿੱਤ ਪੜ੍ਹਾਇਆ ਜਾਂਦਾ ਤੇ ਉਹਨਾਂ ਦੇ ਵਿੱਚੋਂ ਇੱਕ ਬੱਚਾ ਏ ਜਿਹੜਾ ਬੜਾ ਇੰਟੈਲੀਜੈਂਟ ਹੈ ਤੇ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਬਹਿ ਗਈ ਕਿ A for apple ਹੁੰਦਾ। ਗੱਲ ਟਿਕ ਗਈ ਉਹਦੇ ਦਿਮਾਗ ਦੇ ਵਿੱਚ। ਇੱਕ ਦਿਨ ਉਹਦੇ ਸਕੂਲ ਵਾਲੇ ਨਾ ਪਿਕਨਿਕ ਉੱਤੇ ਲੈ ਕੇ ਗਏ, ਬੱਸ ਦੇ ਵਿੱਚ ਜਾ ਰਹੇ ਨੇ, ਪਿਕਨਿਕ ਉੱਤੇ ਲੈ ਕੇ ਗਏ ਤੇ ਬੱਚਾ ਖਿੜਕੀ ਦੇ ਲਾਗੇ ਬੈਠਾ ਹੋਇਆ ਉਹ ਵਾਲਾ, ਨਾਲ ਉਹਦੀ ਮੈਡਮ ਬੈਠੀ, ਉਹਦੀ ਟੀਚਰ ਬੈਠੀ ਹੋਈ ਹੈ। ਹੁਣ ਬੱਸ ਜਦੋਂ ਜਾ ਰਹੀ ਹੈ ਨਾ ਰਾਹ ਦੇ ਵਿੱਚ, ਤੇ ਇੱਕ ਥਾਂ ਉੱਤੇ ਰੁਕਦੀ ਹੈ ਬੱਸ, ਤੇ ਬੱਚਾ ਸ਼ੀਸ਼ੇ ਤੋਂ ਬਾਹਰ ਵੇਖਦਾ ਹੈ, ਥੱਲੇ ਨਾ ਸੇਬਾਂ ਦੀ ਰੇਹੜੀ ਲੱਗੀ ਹੋਈ ਹੈ ਤੇ ਆਪਣੀ ਟੀਚਰ ਨੂੰ ਪੁੱਛਦਾ ਏ, ਕਹਿੰਦਾ ਮੈਡਮ ਆਹ ਕੀ ਹੈ? ਉਹਦੀ ਮੈਡਮ ਉਹਨੂੰ ਕਹਿੰਦੀ ਵੀ ਤੈਨੂੰ ਮੈਂ ਰੋਜ਼ਾਨਾ ਤੇ ਪੜ੍ਹਾਉਂਦੀ ਆ, ਕਿਤਾਬ ਵਿੱਚ ਤੈਨੂੰ ਮੈਂ ਪੜ੍ਹਾਇਆ ਨਾ, ਉੱਥੇ ਸੇਬ ਬਣਿਆ ਹੁੰਦਾ, ਨਾਲ ਉਹਦੇ A for apple ਲਿਖਿਆ ਹੁੰਦਾ, ਤੈਨੂੰ ਰੋਜ਼ਾਨਾ ਤੇ ਪੜ੍ਹਾਉਂਦੀ ਆ। ਕਹਿੰਦਾ ਮੈਡਮ ਇਹ ਐਪਲ ਕਿੱਦਾਂ ਹੋ ਸਕਦੇ ਨੇ? ਕਹਿੰਦੀ ਕਿਉਂ ਨਹੀਂ ਹੋ ਸਕਦੇ, ਇਹ ਵੀ ਐਪਲ ਨੇ। ਉਹ ਬੱਚੇ ਦਾ ਬੜਾ ਪਿਆਰਾ ਜਿਹਾ ਸਵਾਲ ਸੀਗਾ। ਉਹ ਕਹਿੰਦਾ ਮੈਡਮ ਜਦੋਂ ਤੁਸੀਂ ਮੈਨੂੰ ਕਿਤਾਬ 'ਚੋਂ ਪੜ੍ਹਾਇਆ ਸੀ ਨਾ, ਉੱਥੇ ਐਪਲ ਬਣਿਆ ਹੋਇਆ ਸੀ, ਨਾਲੇ ਲਿਖਿਆ ਹੋਇਆ ਸੀ A for apple, ਪਰ ਆਹ ਇੰਨੇ ਸਾਰੇ ਐਪਲ ਪਏ, ਇਹਨਾਂ ਤੇ ਲਿਖਿਆ ਨਹੀਂ ਹੋਇਆ A for apple. ਇਹਨਾਂ ਤੇ ਵੀ ਤਾਂ ਲਿਖਿਆ ਹੋਣਾ ਚਾਹੀਦਾ, ਜੇ ਐਪਲ ਨੇ ਤੇ ਇਹਨਾਂ ਉੱਤੇ ਲਿਖਿਆ ਤੇ ਹੋਣਾ ਚਾਹੀਦਾ A for apple। ਕਿਤਾਬ ਵਾਲੇ ਐਪਲ ਦੇ ਉੱਤੇ A for apple ਲਿਖਿਆ ਏ, ਪਰ ਇੱਥੇ A for apple ਲਿਖਿਆ ਨਹੀਂ, ਜਦ ਕਿ ਇੰਨੇ ਸਾਰੇ ਕਿਤਾਬ ਦੇ ਵਿੱਚ ਤਾਂ ਇੱਕੋ ਹੀ ਸੀਗਾ। ਉਹਦੀ ਮੈਡਮ ਨੇ ਅੱਗਿਓਂ ਜਵਾਬ ਦਿੱਤਾ, ਕਹਿੰਦੀ ਬੇਟਾ ਗੱਲ ਇਹ ਆ, ਜਿਹੜਾ ਕਿਤਾਬ 'ਚ ਆਪਾਂ ਐਪਲ ਵੇਖਿਆ ਸੀ ਨਾ, ਉਹ ਨਕਲੀ ਐਪਲ ਸੀਗਾ, ਉਹ ਝੂਠਾ ਐਪਲ ਸੀਗਾ। ਜਿਹੜਾ ਝੂਠਾ ਐਪਲ ਹੋਵੇ ਨਾ, ਉੱਥੇ ਲਿਖ ਕੇ ਦੱਸਣ ਦੀ ਲੋੜ ਹੁੰਦੀ ਹੈ A for apple ਵੀ ਐਪਲ ਹੈ, ਪਰ ਜਿਹੜੇ ਅਸਲੀ ਐਪਲ ਹੁੰਦੇ ਨੇ ਨਾ, ਉਹਨਾਂ ਉੱਤੇ ਲਿਖ ਕੇ ਦੱਸਣ ਦੀ ਲੋੜ ਨਹੀਂ ਪੈਂਦੀ। ਉਹ ਵੇਖ ਕੇ ਪਤਾ ਲੱਗ ਜਾਂਦਾ ਇਹ ਅਸਲੀ ਨੇ। ਜਿਹੜੇ ਤੇ ਨਕਲੀ ਨੇ, ਉਹਨਾਂ ਨੂੰ ਲਿਖ ਕੇ ਦੱਸਣਾ ਪੈਂਦਾ ਏ, ਸੰਤ ਬ੍ਰਹਮ ਗਿਆਨੀ, ਡੇਰੇ ਉੱਤੇ ਲਿਖਿਆ ਹੁੰਦਾ ਨਾਂ, ਗੱਡੀ ਉੱਤੇ ਲਿਖਿਆ ਹੁੰਦਾ, ਇਸ਼ਤਿਹਾਰਾਂ ਉੱਤੇ ਲਿਖਿਆ ਹੁੰਦਾ। ਉਹ ਵਿਚਾਰੇ ਲਿਖ ਲਿਖ ਕੇ ਦੱਸਦੇ ਨੇ ਵੀ ਅਸੀਂ ਹੈਗੇ ਆ। ਪਰ ਜਿਹੜੇ ਅਸਲੀ ਹੁੰਦੇ ਨੇ ਨਾ, ਭਾਈ ਮਤੀ ਦਾਸ ਜੀ ਵਰਗੇ, ਭਾਈ ਸਤੀ ਦਾਸ ਜੀ ਵਰਗੇ, ਭਾਈ ਮਰਦਾਨਾ ਜੀ ਵਰਗੇ, ਭਾਈ ਦਿਆਲਾ ਜੀ ਵਰਗੇ, ਭਾਈ ਜੇਠਾ ਜੀ ਵਰਗੇ, ਉਹਨਾਂ ਨੂੰ ਲਿਖ ਕੇ ਦੱਸਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਲਿਖ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਅੰਦਰੋਂ ਹੀ ਸੰਤ ਦੀ ਬਿਰਤੀ ਦੇ ਮਾਲਕ ਨੇ। ਅਸਲ 'ਚ ਸੰਤ ਬ੍ਰਹਮ ਗਿਆਨੀ ਸਾਰੇ ਬਿਰਤੀਆਂ ਦੀ ਗੱਲ ਹੈ। ਬਿਰਤੀ ਕਰਕੇ ਉਹ ਸੰਤ ਨੇ, ਪਰ ਉਹਨਾਂ ਨੇ ਆਪਣੇ ਆਪ ਨੂੰ ਕਦੀ ਵੀ ਡਿਕਲੇਅਰ ਨਹੀਂ ਕੀਤਾ। ਤੇ ਜਿਹੜਾ ਆਪਣੇ ਆਪ ਨੂੰ ਆਖੇ ਨਾ ਕਿ ਮੈਂ ਹੈਗਾ ਵਾਂ, ਗੁਰੂ ਅਮਰਦਾਸ ਜੀ ਨੇ ਕਹਿਤਾ, ਕਹਿੰਦੇ ਅੰਦਾਜ਼ਾ ਲਾ ਲਿਓ, ਹਿਰਦੈ ਜਿਨ ਕੇ ਕਪਟ ਵਸੈ, ਬਾਹਰੋਂ ਸੰਤ ਕਹਾਏ। ਹੁਣ ਗਿਣਤੀ ਤੁਸੀਂ ਆਪ ਕਰ ਲਿਓ ਵੀ ਕਿੰਨੇ ਕੁ ਅਖਵਾਉਂਦੇ ਨੇ। ਤੇ ਮੈਂ ਕਿਹਾ ਕਾਪੀ ਲੈ ਕੇ, ਰਜਿਸਟਰ ਲੈ ਕੇ ਲਿਖਣ ਬਹਿ ਜਿਓ, ਤੁਹਾਡਾ ਰਜਿਸਟਰ ਭਰ ਜਾਊਗਾ, ਪਰ ਬਾਬਿਆਂ ਦੀ ਗਿਣਤੀ ਨਹੀਂ ਮੁੱਕਣੀ। ਰਜਿਸਟਰ ਫੁੱਲ ਹੋ ਜਾਊਗਾ, ਭਾਵੇਂ 10 ਭਰ ਦਿਓ, ਉਹ ਰਜਿਸਟਰ ਤੇ ਰਜਿਸਟਰ ਭਰਦੇ ਜਾਣਗੇ, ਪਰ ਬਾਬਿਆਂ ਦੀ ਗਿਣਤੀ ਕੋਈ ਨਹੀਂ ਮੁੱਕਣੀ। ਕਿਤੇ ਨਾ ਕਿਤੇ ਆ ਬਰਸੀਆਂ ਵਾਲਾ ਸਿਸਟਮ ਇੰਨਾ ਚੱਲਿਆ ਨਾ, ਬਰਸੀਆਂ ਵਾਲਾ, ਤੇ ਕਈ ਵਾਰੀ ਸੋਚੀਦਾ ਵੀ ਬਰਸੀਆਂ ਦਾ ਸਿਸਟਮ ਇੰਨਾ ਚੱਲ ਪਿਆ ਤੇ ਹੁਣ ਇੰਨੇ ਬਾਬੇ ਹੋ ਗਏ, ਤੇ ਜੇ ਸਾਲ ਦੇ ਵਿੱਚ ਤੇ ਹੁਣ 365 ਦਿਨ ਹੀ ਨੇ, ਤੇ ਬਾਬੇ ਪਤਾ ਨਹੀਂ ਕਿੰਨੇ ਟੱਪ ਚੁੱਕੇ ਨੇ। ਪੰਜਾਬ ਦੇ ਵਿੱਚ ਤੇ 17,500 ਤੋਂ ਉੱਤੇ ਜਿਹੜੇ ਡੇਰੇ ਨੇ, ਬਹੁਤ ਤਾਦਾਦ ਗਿਣਤੀ ਹੈ। ਹੁਣ 365 ਦਿਨ ਨੇ, ਕਿਵੇਂ ਮਨਾਵਾਂਗੇ ਜੀ ਸਾਰਿਆਂ ਦੀਆਂ ਬਰਸੀਆਂ? ਫਿਰ ਤਾਂ ਇਦਾਂ ਹੀ ਹੋਣਾ, ਅੱਧੇ ਘੰਟੇ ਬਾਅਦ ਫਲਾਣੇ ਮਹਾਂਪੁਰਖਾਂ ਦੀ ਬਰਸੀ ਸ਼ੁਰੂ ਹੋ ਰਹੀ ਹੈ, 15 ਮਿੰਟ ਬਾਅਦ ਫਲਾਣਿਆਂ ਦੀ, 10 ਮਿੰਟਾਂ ਬਾਅਦ ਦੂਜਿਆਂ ਦੀ, ਵੀ ਇਦਾਂ ਹੀ ਬਰਸੀਆਂ ਮਨਾਉਣੀਆਂ ਪੈਣੀਆਂ ਬਾਬਿਆਂ ਦੀਆਂ। ਮਿੰਟਾਂ ਦੇ ਵਿੱਚ ਹਿਸਾਬ ਕਿਤਾਬ ਗਿਣਨਾ ਪੈਣਾ, ਜੋ ਹਿਸਾਬ ਹੈ ਸਾਡੇ ਸਮਾਜ ਦਾ। ਤਾਂ ਗੁਰੂ ਸਾਹਿਬ ਨੇ ਆਖਿਆ, ਹਿਰਦੈ ਜਿਨ ਕੇ ਕਪਟ ਵਸੈ, ਬਾਹਰੋਂ ਸੰਤ ਕਹਾਏ, ਤ੍ਰਿਸ਼ਨਾ ਮੂਲ ਨਾ ਚੂਕਈ, ਅੰਤ ਗਏ ਪਛਤਾਏ। ਕਹਿੰਦੇ ਐਸੇ ਮਨੁੱਖਾਂ ਦੇ ਅੰਦਰੋਂ ਤ੍ਰਿਸ਼ਨਾ ਜਿਹੜੀ ਹੈ ਨਾ, ਉਹ ਦੂਰ ਨਹੀਂ ਹੁੰਦੀ, ਤੇ ਅੰਤ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਵੀ ਪਛਤਾਉਣਾ ਹੀ ਪੈਂਦਾ ਹੈ। ਹੁਣ ਇੱਕ ਗੱਲ ਹੋਰ ਮੈਂ ਬੇਨਤੀ ਕਰਦੇ ਹਾਂ, ਮਤਾਂ ਕਿਤੇ ਸੋਚਿਓ ਵੀ ਅਸੀਂ ਆਖੀਏ ਵੀ ਕਈ ਬਾਬੇ ਤੇ ਅਸੀਂ ਜ਼ਿੰਦਗੀ 'ਚ ਐਸੇ ਵੇਖੇ ਜਿਹੜੇ ਕਦੀ ਪਛਤਾਏ ਹੀ ਨਹੀਂ। ਅੰਦਰੋਂ ਦੀ ਹਰ ਬੰਦਾ ਪਛਤਾ ਰਿਹਾ ਹੁੰਦਾ ਜੇ। ਜਿਹੜਾ ਬੰਦਾ ਪੁੱਠਾ ਕੰਮ ਕਰਦਾ ਹੈ ਨਾ, ਭਾਵੇਂ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇ ਤੇ ਭਾਵੇਂ ਨਾ ਲੱਗੇ, ਬਹੁਤ ਘੱਟ ਹੁੰਦੇ ਨੇ ਆਸਾਰਾਮ ਵਰਗੇ ਜਿਹੜੇ ਫੜੇ ਜਾਂਦੇ ਨੇ, ਬਹੁਤ ਘੱਟ ਹੁੰਦੇ ਨੇ। ਬਾਕੀ ਤੇ ਅੰਦਰੋਂ ਦੀ ਆਪਣੀ ਕਰਨੀ ਕਰਕੇ ਅੰਦਰੋਂ ਹੀ ਬਥੇਰੇ ਦੁਖੀ ਹੁੰਦੇ ਨੇ। ਬਾਹਰੋਂ ਉਹਨਾਂ ਨੇ ਪਾਪ ਵੀ ਕਮਾਈ ਜਾਣੇ ਤੇ ਅੰਦਰੋਂ ਦੁਖੀ ਵੀ ਹੋਈ ਜਾਣਾ। ਤਾਂਹੀਓ ਤੇ ਗੁਰੂ ਸਾਹਿਬ ਨੇ ਆਖਿਆ ਸੀ ਨਾ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਹੁਣ ਜਿਨ੍ਹਾਂ ਲੋਕਾਂ ਦੇ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਹੁੰਦੀਆਂ ਨੇ, ਕੀ ਉਹ ਉਹਨਾਂ ਨੂੰ ਰਹਿਣ ਦਿੰਦੇ ਹੋਣਗੇ? ਜਿਹੜੀਆਂ ਲਾਹਨਤਾਂ ਪੈਂਦੀਆਂ ਹੋਣੀਆਂ ਨਾ, ਤੇ ਅੰਦਰੋਂ ਵੀ ਇਹ ਵਿਚਾਰੇ ਬੜੇ ਦੁਖੀ ਹੁੰਦੇ ਹੋਣੇ ਆ। ਪਰ ਕੀ ਹੈ ਜੀ, ਧੰਦਾ ਚਲਾਇਆ ਹੋਇਆ ਅਗਲਿਆਂ ਨੇ, ਹੁਣ ਪਿੱਛੇ ਹਟ ਨਹੀਂ ਸਕਦੇ। ਜੇ ਹਟ ਗਏ ਤੇ ਫਿਰ ਲੋਕਾਂ ਨੇ ਕਹਿਣਾ ਹੈ ਨਾ, ਫਿਰ ਲੋਕੀ ਗੱਲਾਂ ਕਰਨਗੇ। ਪਰ ਜੇ ਸੁਧਰ ਜਾਣ ਤੇ ਅੱਜ ਵੀ ਚੰਗੀ ਗੱਲ ਹੈ। ਗੁਰੂ ਪਾਤਸ਼ਾਹ ਜੀ ਅੱਗੇ ਆਖਦੇ ਨੇ।